ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਅਹਿਮ ਤੇ ਬਹੁਤ ਇੰਪੋਰਟੈਂਟ ਦੋਸਤੋ ਤੁਹਾਨੂੰ ਫਾਰਮੂਲਾ ਆਪਾਂ ਦੱਸਣ ਜਾ ਰਹੇ ਹਾਂ। ਆਰਡਰ ਦੋਸਤੋ ਕਿਸ ਤਰ੍ਹਾਂ ਵਧਾਈਏ, ਜਾਂ ਹਵਾਨਾ ਆਪਾਂ ਪੰਜਾਬੀ ਵਿੱਚ ਕਹਿ ਦਿੰਦੇ ਹਾਂ, ਹਿੰਦੀ ਵਿੱਚ ਆਪਾਂ ਲਿਵਟੀ ਕਹਿ ਦਿੰਦੇ ਹਾਂ, ਵੀ ਜਿਹੜੀ ਇਸ ਦਾ ਆਕਾਰ ਆ, ਸਾਈਜ਼ ਆਪਾਂ ਕਿਸ ਤਰ੍ਹਾਂ ਵੱਡਾ ਕਰੀਏ ਵੀ ਆਪਣੇ ਪਸ਼ੂ ਦੀ ਕੀਮਤ ਆ ਜਿਹੜੀ ਦੋਸਤੋ ਬਹੁਤ ਵਧੀਆ ਹੋਵੇ। ਹਰ ਇੱਕ ਵੀਰ ਚਾਹੁੰਦਾ ਵੀ ਮੇਰੇ ਪਸ਼ੂ ਦਾ ਜਿਹੜਾ ਆਰਡਰ ਆ ਬਹੁਤ ਵਧੀਆ ਬਣੇ। ਸੋ ਇਸ ਦੇ ਲਈ ਦੋਸਤੋ ਅਸੀਂ ਜਿਹੜਾ ਮਾਰਕੀਟ ਦੇ ਵਿੱਚ ਜਾਂ ਮੈਡੀਕਲ 'ਤੇ ਅਵੇਲੇਬਲ ਆ, ਉਹ ਦੋਸਤੋ ਜਿਹੜਾ ਆਪਾਂ ਯੂਜ਼ ਕਰਦੇ ਰਹਿੰਦੇ ਹਾਂ, ਜਿਹੜਾ ਵੀ ਇੱਕ ਲਿਕੁਇਡ ਫੋਰਮ ਦੇ ਵਿੱਚ ਆਉਂਦਾ ਆਰਡਰ ਐਚ ਚਾਹੇ vitumh। ਸੋ ਦੋਸਤੋ, ਇੱਕ ਆਪਾਂ ਜਿਹੜਾ vitumh ਘਰੇ ਕਿਸ ਤਰ੍ਹਾਂ ਬਣਾ ਸਕਦੇ ਹਾਂ, ਬਿਲਕੁਲ ਦੋਸਤੋ ਜਿਹੜੀਆਂ ਘਰੇਲੂ ਚੀਜ਼ਾਂ ਤੋਂ ਆਪਾਂ ਬਣਾਵਾਂਗੇ ਅਤੇ ਬਹੁਤ ਜ਼ਿਆਦਾ ਸੌਖਾ ਤਰੀਕਾ ਹੈਗਾ। ਸੋ ਤੁਸੀਂ ਹਰ ਇੱਕ ਮੇਰੇ ਵੀਰ ਭੈਣ ਭਰਾ, ਤੁਸੀਂ ਇਸ ਫਾਰਮੂਲੇ ਦੀ ਵਰਤੋਂ ਕਰਕੇ ਆਪਣੇ ਪਸ਼ੂ ਦਾ ਆਰਡਰ ਬਹੁਤ ਜ਼ਿਆਦਾ ਖੂਬਸੂਰਤ ਬਣਾ ਸਕਦੇ ਹੋ। ਦੋ ਮਹੀਨੇ ਪਹਿਲਾਂ ਦੋਸਤੋ ਸੂਣ ਤੋਂ ਇਸ ਦੀ ਵਰਤੋਂ ਕਰਨੀ ਆ, ਇਹ ਜ਼ਰੂਰ ਤੁਸੀਂ ਯਾਦ ਰੱਖ ਲਿਓ ਵੀ ਅੱਠ ਮਹੀਨੇ ਤੋਂ ਦੋਸਤੋ ਬਾਅਦ ਸਟਾਰਟ ਕਰ ਦੇਣਾ ਤੁਸੀਂ ਨੌ ਦਸ ਮੰਥ ਤੱਕ ਬਿਲਕੁਲ ਰੈਗੂਲਰ ਜਿਹੜਾ ਦੋ ਮੰਥ ਤੁਸੀਂ ਦੇਣਾ। ਬਹੁਤ ਵਧੀਆ ਤੁਹਾਨੂੰ ਰਿਜ਼ਲਟ ਵੇਖਣ ਦੇ ਵਿੱਚ ਮਿਲਣਗੇ ਹਵਾਨੇ ਦੇ ਵਿੱਚ, ਆਰਡਰ ਦੇ ਵਿੱਚ। ਸੋ ਬਹੁਤ ਵਧੀਆ ਲੇਵਟੀ ਬਣ ਕੇ ਤੁਹਾਡੇ ਸਾਹਮਣੇ ਆਵੇਗੀ ਦੋਸਤੋ। ਸੋ ਆਪਾਂ ਸ਼ੁਰੂ ਕਰਦੇ ਹਾਂ। ਜਿਹੜੇ ਵੀਰ ਨਵੇਂ ਆ ਚੈਨਲ ਉੱਪਰ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ 'ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਆਪਾਂ ਤਿੰਨ ਪ੍ਰਕਾਰ ਦੇ ਅਨਾਜ ਲਵਾਂਗੇ। ਪਹਿਲੇ ਨੰਬਰ 'ਤੇ ਆਪਾਂ ਦੋਸਤੋ ਗੱਲ ਕਰੀਏ ਤਾਂ ਚਾਰ ਸੌ ਗ੍ਰਾਮ ਆਪਾਂ ਛੋਲੇ ਲੈਣੇ ਆ, ਚਨੇ ਲੈਣੇ ਆ। ਤਿੰਨ ਸੌ ਗ੍ਰਾਮ ਕਣਕ ਆਪਾਂ ਲਵਾਂਗੇ। ਹੋਰ ਵੀ ਜਿਹੜਾ ਕੋਈ ਅਨਾਜ ਤੁਸੀਂ ਦੇਖ ਲਿਓ ਜਿਹੜਾ ਤੁਹਾਨੂੰ ਸਸਤਾ ਲੱਗੇ, ਤੁਸੀਂ ਉਹ ਵੀ ਕਣਕ ਦੀ ਜਗ੍ਹਾ 'ਤੇ ਵਰਤ ਸਕਦੇ ਹੋ, ਪਰ ਤਿੰਨ ਸੌ ਗ੍ਰਾਮ ਜਿਹੜਾ ਆਪਾਂ ਕਣਕ ਲਵਾਂਗੇ ਅਤੇ ਨਾਲ ਤਿੰਨ ਸੌ ਗ੍ਰਾਮ ਆਪਾਂ ਜੌਂ ਲਵਾਂਗੇ। ਸੋ ਦੋਸਤੋ, ਇਹ ਤਿੰਨਾਂ ਚੀਜ਼ਾਂ ਨੂੰ ਜਿਹੜਾ ਆਪਾਂ ਪਾਣੀ ਦੇ ਵਿੱਚ ਡੇਢ ਤੋਂ ਦੋ ਘੰਟੇ ਭਿਉਂ ਕੇ ਰੱਖਣਾ ਹੈਗਾ ਪਹਿਲਾਂ। ਇਹ ਜ਼ਰੂਰ ਯਾਦ ਰੱਖਿਓ ਵੀ ਘੰਟਾ ਜਾਂ ਡੇਢ ਘੰਟਾ ਵੀ ਤੁਸੀਂ ਭਿਉਂ ਕੇ ਰੱਖ ਸਕਦੇ ਹੋ, ਜਾਂ ਡੇਢ ਤੋਂ ਦੋ ਘੰਟੇ ਬਿਲਕੁਲ ਪਾਣੀ ਦੇ ਵਿੱਚ ਇਹਨਾਂ ਤਿੰਨੇ ਚੀਜ਼ਾਂ ਨੂੰ ਭਿਉਂ ਕੇ ਰੱਖਣਾ ਹੈਗਾ। ਉਸ ਤੋਂ ਬਾਅਦ ਦੋਸਤੋ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਜਿਹੜੇ ਛੋਲੇ ਜਾਂ ਚਨੇ ਆ vitumh ਦਾ ਬਹੁਤ ਵਧੀਆ ਚੰਗਾ ਸਰੋਤ ਹੁੰਦੇ ਹਨ ਦੋਸਤੋ, ਜੋ ਪਸ਼ੂ ਦੇ ਹਵਾਨੇ ਨੂੰ ਵਧਾਉਣ ਵਿੱਚ ਬਹੁਤ ਚੰਗਾ ਹੁੰਦਾ ਹੈ। ਇਸ ਲਈ ਦੋਸਤੋ ਆਪਾਂ ਛੋਲੇ ਚਨੇ ਦੀ ਵਰਤੋਂ ਕਰਾਂਗੇ ਆਪਣੇ ਪਸ਼ੂ ਦੇ ਹਵਾਨੇ ਆਰਡਰ ਨੂੰ ਵਧਾਉਣ ਦੇ ਵਾਸਤੇ। ਸੋ ਦੋਸਤੋ ਅਤੇ ਇਸ ਦੇ ਨਾਲ ਦੋਸਤੋ ਜਿਹੜਾ ਇੱਕ ਆਪਾਂ ਲੈਣਾ ਹੈ ਸੇਧਾ ਨਮਕ ਲੈਣਾ ਵੀਹ ਗ੍ਰਾਮ, ਸੇਧਾ ਨਮਕ ਵੀਹ ਗ੍ਰਾਮ ਲਵਾਂਗੇ ਅਤੇ ਨਾਲ ਦੋਸਤੋ ਤੀਹ ਗ੍ਰਾਮ ਜਿਹੜਾ ਆਪਾਂ vitumh vitamin H ਦਾ ਪਾਊਡਰ ਜਿਹੜਾ ਯੂਜ਼ ਕਰਨਾ ਹੈਗਾ।
ਸੋ ਦੋਸਤੋ, ਮੈਂ ਇੱਕ ਵਾਰੀ ਤੁਹਾਨੂੰ ਫਿਰ ਦੱਸ ਦੇਵਾਂ ਵੀ ਡਿਲੀਵਰੀ ਤੋਂ ਦੋ ਮਹੀਨੇ ਪਹਿਲਾਂ ਇਹੀ ਜਿਹੜੀ ਆਪਾਂ ਪੂਰੀ ਅਨਾਜ ਹੈਗੀ ਹੈ ਦੋਸਤੋ, ਜਿਹੜਾ ਆਪਣਾ ਵਿਟਾਮਿਨ H ਹੈਗਾ ਤਿਆਰ ਕਰ ਰਹੇ ਹਾਂ, ਇਹ ਆਪਾਂ ਦੋ ਮਹੀਨੇ ਪਹਿਲਾਂ ਦੇਣਾ ਸ਼ੁਰੂ ਕਰਨਾ ਪਸ਼ੂ ਨੂੰ ਸੂਣ ਤੋਂ, ਤਾਂ ਜੋ ਦੋਸਤੋ ਤੁਸੀਂ ਰਿਜ਼ਲਟ ਬਹੁਤ ਵਧੀਆ ਚੰਗੇ ਰਿਜ਼ਲਟ ਪਾ ਸਕੋ ਇਸ ਫਾਰਮੂਲੇ ਤੋਂ। ਸੋ ਦੋਸਤੋ, ਜਿਹੜੇ ਆਪਾਂ ਤਿੰਨ ਚੀਜ਼ਾਂ ਭਿਓਈਆਂ ਸੀਗੀਆਂ ਪਾਣੀ ਦੇ ਵਿੱਚ, ਉਸ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਚੁੱਲ੍ਹੇ ਉੱਪਰ ਰੱਖ ਕੇ। ਚਾਰ ਸੌ ਗ੍ਰਾਮ ਛੋਲਿਆਂ ਨੂੰ, ਤਿੰਨ ਸੌ ਗ੍ਰਾਮ ਕਣਕ ਨੂੰ ਅਤੇ ਤਿੰਨ ਸੌ ਗ੍ਰਾਮ ਜੌਂ ਨੂੰ। ਅਤੇ ਨਾਲ ਦੋਸਤੋ ਤੁਸੀਂ ਜਿਹੜਾ ਸੇਧਾ ਨਮਕ ਆ, ਤੁਸੀਂ ਵੀਹ ਗ੍ਰਾਮ ਨਾਲ ਹੀ ਪਾ ਦੇਣਾ, ਉਬਾਲ ਲੈਣਾ ਦੋਸਤੋ, ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ। ਜਦੋਂ ਡੇਢ ਘੰਟੇ ਘੰਟੇ ਕੁ ਤੱਕ ਜਿਹੜਾ ਤੁਸੀਂ ਇਸ ਨੂੰ ਬਿਲਕੁਲ ਪਕਾਉਣਾ ਹੈਗਾ। ਬਾਅਦ ਵਿੱਚ ਦੋਸਤੋ ਨੀਚੇ ਲਾਹ ਕੇ ਇਸ ਨੂੰ ਬਿਲਕੁਲ ਠੰਡਾ ਕਰਕੇ ਇਸ ਦੇ ਵਿੱਚ ਜਿਹੜਾ ਦੋਸਤੋ ਤੀਹ ਗ੍ਰਾਮ ਵਿਟਾਮਿਨ H ਦਾ ਪਾਊਡਰ ਹੈਗਾ ਉਹ ਯੂਜ਼ ਕਰਨਾ ਹੈਗਾ। ਉਹ ਆਪਾਂ ਤੀਹ ਗ੍ਰਾਮ ਵਿਟਾਮਿਨ H ਦਾ ਜਿਹੜਾ ਪਾਊਡਰ ਆ ਉਹ ਵਿੱਚ ਇਹਨਾਂ ਤਿੰਨਾਂ ਚੌਂ ਚੀਜ਼ਾਂ ਦੇ ਵਿੱਚ ਆਪਾਂ ਚੁੱਲ੍ਹੇ ਉੱਪਰੋਂ ਥੱਲੇ ਲਾਹ ਕੇ ਤੀਹ ਗ੍ਰਾਮ ਵਿਟਾਮਿਨ H ਦਾ ਪਾਊਡਰ ਪਾਵਾਂਗੇ। ਇਹ ਦੋਸਤੋ ਜਿਹੜੀ ਆ ਕੁਆਂਟਿਟੀ ਆ ਇਹ ਇੱਕ ਟਾਈਮ ਦੀ ਹੈਗੀ ਆ, ਤੁਸੀਂ ਸੁਬਾਹ ਸ਼ਾਮ ਇਹ ਚੀਜ਼ ਦੋ ਮਹੀਨੇ ਲਈ ਦੇਣੀ ਹੈਗੀ ਆ, ਤਾਂ ਜੋ ਦੋਸਤੋ ਤੁਹਾਡਾ ਜਿਹੜਾ ਵਿਟਾਮਿਨ H ਦੇਣ ਦੇ ਨਾਲ ਪਸ਼ੂ ਦਾ ਅੱਡਰ ਆ, ਲੇਵਟੀ ਆ, ਹਵਾਨਾ ਹੈ, ਬਹੁਤ ਵਧੀਆ ਬਣ ਕੇ ਸਾਹਮਣੇ ਤੁਹਾਡੇ ਆਵੇ। ਸੋ ਦੋਸਤੋ, ਜਿਸ ਮੇਰੇ ਵੀਰ ਭਰਾ ਨੂੰ ਵੀਡੀਓ ਚੰਗੀ ਲੱਗੀ ਹੋਵੇ, ਸੋ ਅੱਗੇ ਹੋਰਾਂ ਵੀਰਾਂ ਤੱਕ ਵੀ ਜ਼ਰੂਰ ਸ਼ੇਅਰ ਕਰ ਦਿਓ ਅਤੇ ਲਾਈਕ ਅਤੇ ਕਮੈਂਟ ਕਰਨਾ ਆਪਣਾ ਨਾ ਭੁੱਲਿਓ। ਅਤੇ ਅਗਲੇ ਆਪਾਂ ਕਿਸ ਟੌਪਿਕ ਉੱਪਰ ਵੀਡੀਓ ਬਣਾਈਏ ਉਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਮੈਨੂੰ ਦੱਸ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।